ਗੁਰੂ ਕੀ ਪਿਆਰੇ ਸਾਧ ਸੰਗਤ ਜੀ, ਅੱਜ ਅਸੀਂ ਆਪ ਜੀ ਨੂੰ ਲੈ ਕੇ ਚੱਲਦੇ ਹਾਂ ਸਿੰਘ ਸਭਾ ਗੁਰਦੁਆਰਾ ਪਿੰਡ ਖਡਿਆਲਾ ਸੈਣੀਆਂ, ਜਿੱਥੇ ਕਿ ਸੰਗ ਜਾ ਰਿਹਾ ਬਾਬਾ ਨਾਨਕ, ਡੇਰਾ ਬਾਬਾ ਨਾਨਕ 2025। ਅਸੀਂ ਆਪ ਜੀ ਨੂੰ ਅੱਜ ਉੱਥੇ ਦੇ ਦਰਸ਼ਨ ਕਰਵਾਵਾਂਗੇ। ਸੰਗ ਜਾ ਰਿਹਾ ਡੇਰਾ ਬਾਬਾ ਨਾਨਕ, ਗੁਰਦੁਆਰਾ ਸਿੰਘ ਸਭਾ ਖਡਿਆਲਾ ਸੈਣੀਆਂ, ਸੰਗ ਡੇਰਾ ਬਾਬਾ ਨਾਨਕ 2025 ਦੇ ਦਰਸ਼ਨ ਕਰੋ ਜੀ।
ਹੈਲੋ, ਹੈਲੋ। ਹੈਲੋ। ਹੈਲੋ, ਹੈਲੋ। ਹੈਲੋ। ਆਪਣੇ ਬਲਵੀਰ ਸਿੰਘ ਜੀ ਜੋ ਕਵੀਸ਼ਰੀ ਜਥਾ ਸਟੇਜ ਤੇ ਹੈ, ਉਹ 2 ਵੱਜ ਕੇ 30 ਮਿੰਟ ਤੱਕ ਸੰਗਤਾਂ ਨੂੰ ਆਪਣੇ ਗੁਰੂ ਇਤਿਹਾਸ ਦੇ ਨਾਲ ਜੋੜਨਗੇ। ਭਾਈ ਬਲਵੀਰ ਸਿੰਘ ਜੀ ਕਵੀਸ਼ਰੀ ਜਥਾ। ਆਪਣੇ ਬਲਵੀਰ ਸਿੰਘ ਜੀ ਜੋ ਕਵੀਸ਼ਰੀ ਜਥਾ ਸਟੇਜ ਤੇ ਹੈ, ਉਹ 2 ਵੱਜ ਕੇ 30 ਮਿੰਟ ਤੱਕ ਸੰਗਤਾਂ ਨੂੰ ਆਪਣੇ ਗੁਰੂ ਇਤਿਹਾਸ ਦੇ ਨਾਲ ਜੋੜਨਗੇ। ਭਾਈ ਬਲਵੀਰ ਸਿੰਘ ਜੀ ਕਵੀਸ਼ਰੀ ਜਥਾ।
ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਆਪਣੇ ਬਲਵੀਰ ਸਿੰਘ ਜੀ ਜੋ ਕਵੀਸ਼ਰੀ ਜਥਾ ਸਟੇਜ ਤੇ ਹੈ, ਉਹ 2 ਵੱਜ ਕੇ 30 ਮਿੰਟ ਤੱਕ ਸੰਗਤਾਂ ਨੂੰ ਆਪਣੇ ਪੂਰੇ ਇਤਿਹਾਸ ਦੇ ਨਾਲ ਜੋੜਨਗੇ। ਭਾਈ ਬਲਵੀਰ ਸਿੰਘ ਜੀ ਕਵੀਸ਼ਰੀ ਜਥਾ।
ਅਗਰ ਆਪ ਜੀ ਨੂੰ ਇਹ ਵੀਡੀਓ ਚੰਗੀ ਲੱਗੀ ਹੈ, ਵੀਡੀਓ ਨੂੰ ਲਾਈਕ ਕਰਨਾ ਹੈ ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਇਸ ਵੀਡੀਓ ਨੂੰ ਦੇਖਣ ਵਾਸਤੇ ਆਪ ਸਭ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿਨਾਮ ਸ਼੍ਰੀ ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ।